ਲੈ ਵੀ ਵੱਟਾਂ ਤੋਂ ਘਾਹ ਲਾਹੀ ਜਾਂਦੇ ਆ, ਆਹ ਦੇਖੋ। ਲੈ ਵੀ ਟਾਈਮ ਹੋ ਗਿਆ 8:15 ਦਾ ਤੇ ਇੱਧਰ ਵੇਖੋ ਆਹ ਕੀ ਬਣ ਗਿਆ। ਕਿਉਂ ਆ ਗਿਆ ਬੱਦਲ ਇੱਧਰੋਂ ਦੀ ਚੜ੍ਹ ਕੇ। ਵੀ ਤੇ ਆਪਣਾ ਜਿਹੜਾ ਜੋਤਾ ਵਾ, ਅੱਧੀ ਦਿਹਾੜੀ ਉਹ ਆਪਣੀ ਪੂਰੀ ਹੋ ਚੁੱਕੀ ਐ। ਤੇ ਹੁਣ ਕਿਉਂਕਿ ਆ ਗਈ ਆ 3-4 ਤਰੀਕ ਨੂੰ ਕਿਸ਼ਤ ਵੀ ਆ ਗਈ, ਘੱਟੋ ਘੱਟ 3500 ਰੁਪਈਆ ਕਿਸ਼ਤ ਵੀ ਤਾਰਨੀ, ਫਿਰ ਘਰ ਦਾ ਸੌਦਾ ਪੱਤਾ ਤੇ ਇੱਦਾਂ ਕਰਕੇ ਪਹਿਲਾਂ ਫਿਰ ਜਿਵੇਂ ਕੱਲ੍ਹ ਵਾਲੀ ਜਿਹੜੀ ਗੁੱਡ ਨਿਊਜ਼ ਦਿੱਤੀ ਸੀ ਨਾ, ਉਹਦੇ ਕਰੀਏ ਆਰਾਮ ਨਾਲ। Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ 5 ਵਜੇ ਦਾ ਟਾਈਮ ਹੋ ਚੁੱਕਿਆ ਵਾ ਤੇ ਆਪਣੀ ਚੱਲੀ ਜਾਂਦੀ ਆ ਖੁਰਾਕ ਬਾਹਰ, ਆਪਣੀ ਚਾਹ ਬਣਦੀ ਪਈ ਆ। ਰਾਤ ਨਾ ਜਦੋਂ ਸੌਣ ਦਾ ਟਾਈਮ ਸੀ ਨਾ ਰਾਤ 10 ਕੁ ਵਜੇ ਤੱਕ, ਤੇ ਲਾਈਟ ਨੇ ਦੋ ਤਿੰਨ ਕੱਟ ਜਿਹੇ ਮਾਰੇ ਤੇ ਆਪਾਂ ਚੱਕ ਕੇ ਮੰਜੇ ਸੜਕ ਤੇ ਕਰ ਲਏ। ਚਾਨਣ ਹੋਏ ਤੁਹਾਨੂੰ ਦਿਖਾਊਂਗਾ। ਤੇ ਨੀਂਦ ਵੀ ਚੰਗੀ ਤਰ੍ਹਾਂ ਰਾਤ ਆਈ ਨਹੀਂ, ਮੱਛਰ ਮੁੱਛਰ ਜਿਹਾ ਵੱਢਦਾ ਸੀ ਤੇ ਪੱਖੇ ਦੀ ਹਵਾ ਓਨੀ ਦੂਰ ਜਾਂਦੀ ਨਹੀਂ ਸੀ। ਬਾਕੀ ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਚਾਹ ਆਪਣੀ ਉਬਾਲਾ ਮਾਰਨ ਲੱਗੀ ਹੋਣੀ ਆ। ਆਹ ਵੇਖੋ ਹੁਣ ਖਾਲੀ ਪਿਆ ਇੱਥੇ ਸਾਰਾ। ਉਹ ਉੱਧਰ ਪਾਏ ਹੋਏ ਆ ਮੰਜੇ ਬਾਹਰਲੀ ਸਾਈਡ, ਦਿਸਣੇ ਨਹੀਂ, ਅਜੇ ਹਨੇਰਾ ਥੋੜ੍ਹਾ ਜਿਹਾ। ਚਾਹ ਆਪਣੀ ਬਸ ਉਬਾਲੀ ਆਉਣ ਵਾਲੀ ਆ ਤੇ ਬਸ ਚਾਹ ਉਬਲਦੀ ਆ, ਬਸ ਪੀ ਕੇ ਫਿਰ ਚੱਲਦੇ ਆ ਆਪਣੇ ਕੰਮ ਤੇ ਦਿਹਾੜੀ। ਅੱਜ ਮੈਂ ਇੱਥੋਂ ਇਕੱਲੇ ਨੇ ਜਾਣਾ ਕਿਉਂਕਿ ਉਹ ਆਪਣੇ ਰਿਸ਼ਤੇਦਾਰੀ 'ਚ ਉੱਥੇ ਹੀ ਰਹਿ ਪਏ ਸੀ, ਦੋ ਬੰਦੇ ਇੱਥੋਂ ਹੋਰ ਜਾਂਦੇ ਹੁੰਦੇ ਆ। ਅੱਜ ਮੈਂ ਇੱਥੋਂ ਇਕੱਲੇ ਨਹੀਂ ਜਾਣਾ, ਥੋੜ੍ਹੀ ਟਾਈਮ ਨਾਲ ਚਲਿਆ ਜਾਊਂਗਾ। 40 ਕੁ ਤੇ, 5:40 ਤੇ, 5 ਵੱਜ ਗਏ, 40 ਕੁ ਮਿੰਟਾਂ ਨੂੰ ਹੋਰ। ਚਲੋ ਆਹ ਫਾਈਨਲ ਕਰੀਏ ਆਪਣੀ ਰਾਤ। ਲਓ ਜੀ, ਚਾਹ ਬਣ ਕੇ ਆ ਗਈ ਹੈ। ਇਹ ਵੈਸੇ ਕੱਲ੍ਹ ਵਾਲੇ ਜਿਹੜੇ ਚੌਲ ਬਣਾਏ ਸੀ ਨਾ ਸਵੇਰੇ ਨਾ ਤੜਕੇ ਵਾਲੇ, ਉਹ ਆ। ਤੇ ਖਾ ਪੀ ਕੇ ਚੱਲਦੇ ਹਾਂ। ਤੇ ਬਾਕੀ ਆਪਾਂ ਕਰਦੇ ਹਾਂ ਦਿਹਾੜੀ। ਜਿਹੜੇ ਨਵੇਂ ਵੀਵਰਸ ਆਉਂਦੇ ਆ ਨਾ, ਉਹਨਾਂ ਨੂੰ ਵੀ ਪਤਾ ਲੱਗਣਾ ਵੀ ਆਪਣਾ ਕੰਮ ਹੈਗਾ ਹੁਣ ਦਾ ਜਿਹੜਾ ਦਿਹਾੜੀ ਕਰੀ ਜਾਈਦਾ ਅੱਧੀ 6 ਵਜੇ ਤੋਂ ਲੈ ਕੇ 12 ਵਜੇ ਤੱਕ, ਠੀਕ ਹੈ। ਲਓ ਵੀ ਚਾਹ ਪੀ ਲਈ ਆ ਤੇ ਇੱਧਰ ਦੇਖੋ ਹੁਣ ਤੁਹਾਨੂੰ ਦਿਖਾਉਂਦੇ ਆ ਬਾਹਰ ਮੰਜੇ ਸੜਕ ਤੇ। ਚਾਨਣ ਹੋਣ ਲੱਗਿਆ ਬਸ।
لے وی ہن ਹੋ ਗਿਆ ਪੂਰਾ ਚਾਨਣਾ ਤੇ ਰਹਿ ਗਿਆ 15 ਮਿੰਟ 6 ਵੱਜਣ ਚ। ਆ ਵੇ ਰੋਂਦਾ ਪਿਆ ਜਵਾਨ। ਤੇ ਚੱਲੀਏ, ਮੋਟਰਸਾਈਕਲ ਤਿਆਰ ਆ, 6 ਕੁ ਵਜੇ ਨੂੰ ਲੱਗਣਾ ਤੇ 8 ਕਿਲੋਮੀਟਰ ਜਾਈਦਾ ਹੁੰਦਾ। ਬਸ ਆਪਾਂ ਹੁਣ ਛੇਤੀ ਛੇਤੀ ਪਹੁੰਚ ਜਾਣਾ ਬਸ। ਆਵੇ 15 ਮਿੰਟ ਰਹਿ ਗਏ। ਚਲੋ ਚੰਗਾ ਪਰੀ, ਛੇਤੀ ਛੇਤੀ ਤਿਆਰ ਹੋ ਕੇ ਤੁਸੀਂ ਵੀ ਜਾਇਓ ਸਕੂਲ, ਚੰਗਾ? ਤੰਗ ਨਾ ਕਰਿਓ ਮੰਮਾ ਨੂੰ। ਲੈ ਵੀ ਕੱਲ੍ਹ ਵਾਲੀ ਥਾਂ ਤੇ ਆਪਾਂ ਪਹੁੰਚੇ ਆਂ, ਜਿੱਥੋਂ ਕੱਲ੍ਹ ਖਤਮ ਕੀਤਾ ਸੀ, ਤੇ ਉੱਥੋਂ ਹੀ ਸ਼ੁਰੂ ਕਰੀਏ। ਇਹ ਆ ਗਿਆ ਚੌਥਾ ਏਰੀਆ ਆ ਗਿਆ, ਚੌਥੇ ਤੋਂ ਬਾਅਦ ਅਜੇ ਇੱਕ ਹੋਰ ਪੰਜਵਾਂ ਹੈਗਾ।
ਪੰਜਵੇਂ ਚ ਜਾਣਾ ਵਾ।
ਪੰਜਵੇਂ ਚ ਜਾਣਾ ਹੈ ਨਾ?
ਪੰਜਵੇਂ ਚ।
ਇੱਧਰੋਂ ਲੱਗਾਂਗੇ, ਉਹ ਉੱਥੋਂ ਜੇ ਕੱਲ੍ਹ ਖਤਮ ਕੀਤਾ ਸੀ, ਉੱਥੋਂ ਆਇਆ ਨੂੰ ਫਿਰ ਸ਼ੁਰੂ ਕਰਦੇ ਆਂ। ਚਾਹ ਪੀ ਲਈਏ ਬਸ।
ਉਹ ਜਾਣਾ ਨਹਿਰ ਨਾਲ।
ਥੋੜ੍ਹੀ ਜਿਹੀ ਚਾਹ ਪੀ ਲਈਏ। ਉਹ ਤੇਰਾ ਕਾਪੀਰਾਈਟ ਵਿੱਚ ਮਿਊਜ਼ਿਕ ਆਊਗਾ, ਬੰਦ। ਲੈ ਵੀ ਪਰਮਾਤਮਾ ਵਾਹਿਗੁਰੂ ਦਾ ਨਾਂ ਲੈ ਕੇ ਕਰ ਦਈਏ ਕੰਮ ਸ਼ੁਰੂ ਤੇ ਘੁੰਮ ਕੇ ਅੱਜ ਇਹ ਤੈਨੂੰ ਬਹੁਤ ਲੰਮਾ ਵਾਇਆ ਹੀ ਕੱਢਣਾ ਦੂਰ ਤੋਂ ਹੀ। ਚਲੋ ਜੀ, ਕਰੀਏ ਸ਼ੁਰੂ ਕੰਮ। ਲੈ ਵੀ ਵੱਟਾਂ ਤੋਂ ਘਾਹ ਲਾਹੀ ਜਾਂਦੇ ਆਂ। ਆਹ ਦੇਖੋ, ਚਾਰ ਜਣੇ ਅਸੀਂ ਘਾਹ ਲਾਹੁੰਦੇ ਪਏ ਤੇ ਦੋ ਜਣੇ ਚੱਕੀ ਆਉਂਦੇ ਘਾਹ। ਕਾਫੀ ਜ਼ਿਆਦਾ ਸੀ ਇੱਧਰਲੀ ਸਾਈਡ ਨੂੰ, ਐਂ ਨੂੰ, ਤੇ ਘੁੰਮ ਕੇ ਆ ਗਏ ਇੱਥੇ ਤੱਕ। ਤੇ ਆ ਇੱਕ ਵਾਰੀ ਇੱਥੋਂ ਤੱਕ ਜਾ ਕੇ ਆਹ ਸਾਹਮਣੇ ਆ ਕੇ ਇੱਥੋਂ ਤੱਕ, ਫਿਰ ਪਿੱਛੇ ਨੂੰ ਮੁੜਨਾ। ਲੈ ਵੀ ਟਾਈਮ ਹੋ ਗਿਆ 8:15 ਦਾ, ਤੇ ਇੱਧਰ ਵੇਖੋ ਆਹ ਕੀ ਬਣ ਗਿਆ। ਕਿਉਂ ਆ ਗਿਆ ਬੱਦਲ ਇੱਧਰੋਂ ਦੀ ਚੜ੍ਹ ਕੇ। ਪਾਣੀ ਪੂਣੀ ਪੀ ਕੇ ਤੇ ਲੱਗਦੇ ਆਂ ਤੇ ਨਜ਼ਾਰਾ ਆਊਗਾ, ਮੀਂਹ ਪਊਗਾ ਸਿਰੇ ਦਾ। ਘੈਂਟ ਆ ਕੰਮ। ਲੈ ਵੀ ਗਰਮੀ ਦੀਆਂ ਫੱਕੀਆਂ ਹੁਣ ਉੱਡਣਗੀਆਂ, ਇੱਕ ਵਾਰ ਤਾਂ ਰਾਹਤ ਮਿਲੂਗੀ ਗਰਮੀ ਤੋਂ ਕੁਛ ਟਾਈਮ। ਤੇ ਕਿਉਂਕਿ ਹੁਣ ਹੋ ਗਿਆ ਘੱਟੋ ਘੱਟ ਹਫ਼ਤਾ, ਹਫ਼ਤੇ ਤੋਂ ਉੱਪਰ ਹੀ ਟਾਈਮ ਹੋ ਗਿਆ, ਗਰਮੀ ਪੂਰੀ ਫੁੱਲ ਆ। ਤੇ ਬੱਦਲ ਨੇ ਰੂਹ ਖੁਸ਼ ਕਰਤੀ। ਉਸ ਦਿਨ ਵੀ ਵੀਡੀਓ ਬਣਾਈ ਸੀ, ਉਸ ਦਿਨ ਵੀ ਐਦਾਂ ਆਏ ਸੀ, ਇਦੋਂ ਹੀ ਵੱਧ ਹੋ ਕੇ ਆਇਆ ਤੇ ਆਇਆ ਇੱਧਰੋਂ ਹੀ ਸੀ। ਮੀਂਹ ਪਿਆ ਉਸ ਦਿਨ ਬਹੁਤ। ਲਿਆ ਕੈਲੇ ਨੂੰ ਫੜਾ ਇੱਕ।
ਦੇ ਤਾ। ਵੰਗਾ ਖਾਓ। ਖਾਓ ਵੰਗੇ, ਲਓ ਪੰਗੇ। ਚਾਚਾ ਯਾਰ, ਮੋਟਰਸਾਈਕਲ ਚ ਉਹ।
ਲਓ ਜੀ, ਇਸ ਠੰਡਾ ਠੰਡਾ ਵੇਲਾ ਤਾਂ ਹੋਇਆ ਸੀ, ਪਰ ਛੇਤੀ ਬੱਦਲ ਬੁੱਦਲ ਜਿਹਾ ਉੱਡ ਕੇ ਤੇ ਇੱਕ ਵਾਰੀ ਤਾਂ ਗਰਮੀ ਪੂਰੀ ਪਾਈ ਫੁੱਲ, ਫਿਰ ਉਸ ਤੋਂ ਬਾਅਦ ਫਿਰ ਹਵਾ ਹਵਾ ਚੱਲ ਪਈ ਤੇ ਆਪਣਾ ਜਿਹੜਾ ਜੋਤਾ ਵਾ ਅੱਧੀ ਦਿਹਾੜੀ ਉਹ ਆਪਣੀ ਪੂਰੀ ਹੋ ਚੁੱਕੀ ਹੈ। ਤੇ ਹੁਣ ਚੱਲਦੇ ਆਂ ਘਰ ਨੂੰ। ਤੇ ਗਰਮੀ ਵੈਸੇ ਬਹੁਤ ਪੈਂਦੀ ਸਾਨੂੰ ਘਰੋਂ ਤਾਂ ਘੱਟੋ ਘੱਟ 10 ਦਿਨ ਪਹਿਲਾਂ ਹੀ ਕਹਿਣ ਲੱਗ ਗਏ ਜਦੋਂ ਪੂਤਨਾ ਵੱਢਦੇ ਸੀ ਵੀ ਹੁਣ ਬੱਸ ਕਰੋ, ਵੀ ਬਹੁਤ ਗਰਮੀ ਪੈਂਦੀ ਆ। ਪਰ ਐਂ ਨਾ ਫਿਰ ਵੀ ਸਰਦਾ ਵੀ ਨਹੀਂ, ਕਿਉਂਕਿ ਆ ਗਈ ਆ 3-4 ਤਰੀਕ ਨੂੰ ਕਿਸ਼ਤ ਵੀ ਆ ਗਈ, ਘੱਟੋ ਘੱਟ 3500 ਰੁਪਈਆ ਕਿਸ਼ਤ ਵੀ ਤਾਰਨੀ, ਫਿਰ ਘਰ ਦਾ ਸੌਦਾ ਪੱਤਾ। ਤੇ ਇੱਦਾਂ ਕਰਕੇ ਪਹਿਲਾਂ ਫਿਰ ਜਿਵੇਂ ਕੱਲ੍ਹ ਵਾਲੀ ਜਿਹੜੀ ਗੁੱਡ ਨਿਊਜ਼ ਦਿੱਤੀ ਸੀ ਨਾ, ਉਹਦੇ ਕਰਕੇ ਫਿਰ ਪੈਸੇ ਕੁਛ ਜ਼ਿਆਦਾ ਚੜ੍ਹ ਗਏ, ਕਰਜ਼ਾ ਕਹਿ ਲਓ ਵੀ ਚੜ੍ਹ ਗਿਆ ਹੈ ਨਾ। ਫੜ ਫੁੜ ਕੇ ਹੁਣ ਦਿਹਾੜੀਆਂ 'ਚੋਂ ਤਾਂ ਲੱਗਣੇ ਨਹੀਂ ਸੀ ਕੋਈ, ਵਿੱਚੋਂ ਦਿਹਾੜੀਆਂ ਮਰ ਵੀ ਗਈਆਂ ਪੂਤਨੇ ਦੇ ਸੀਜ਼ਨ ਵਾਲੀਆਂ। ਤੇ ਐਂ ਕਰਕੇ ਫਿਰ ਤਾਂ ਫਿਰ ਛੁੱਟੀ ਤਾਂ ਗਰਮੀ ਗੁਰਮੀ ਵਿੱਚ ਕੰਮ ਕਰਨਾ ਹੀ ਪੈਂਦਾ। ਬਾਕੀ ਚਲੋ ਠੀਕ ਆ, ਕਿ ਅੱਧੀ ਦਿਹਾੜੀ ਲੱਗ ਜਾਂਦੀ ਆ ਤੇ ਉਦੋਂ ਬਾਅਦ ਚੱਲ ਰੈਸਟ ਹੀ ਕਰਨੀ ਹੁੰਦੀ ਆ ਤੇ ਵਧੀਆ ਚੱਲੀ ਜਾਂਦਾ ਕੰਮ। ਤੇ ਬਾਕੀ ਕੋਈ ਨਹੀਂ, ਠੀਕ ਆ, ਓਕੇ ਹੀ ਆ। ਹਾਂ, ਚਲੀਏ। ਲੈ ਵੀ ਪਿੰਡ ਨੂੰ ਜਾਣ ਲੱਗੇ ਆ ਤੇ ਅੱਜ ਕਾਫੀ ਲੰਮੀਆਂ ਦੂਰ ਦੂਰ ਤੱਕ ਅੱਜ ਵੱਟਾਂ ਕੱਢਤੀਆਂ। ਤੇ ਹੁਣ ਚੱਲੀਏ, ਪਾਣੀ ਪੂਣੀ ਪੀ ਲਿਆ ਵਾ। ਆਹ ਚੀਜ਼ ਵੇਖ ਕੇ ਨਾ ਨਜ਼ਾਰਾ ਆ ਜਾਂਦਾ ਐ, ਘੈਂਟ ਫੀਲਿੰਗ ਆ ਜਾਂਦੀ ਆ। ਇੱਧਰੋਂ ਜਦੋਂ ਗਰਮ ਗਰਮ ਪਾਣੀ ਵਿੱਚੋਂ ਨਿਕਲ ਕੇ ਨਾ ਠੰਡੇ ਚ ਆਈਏ ਤੇ ਥਕਾਵਟ ਤਾਂ ਇੱਕ ਵਾਰੀ ਐਂ ਮਿੰਟੋ ਮਿੰਟ ਜਾਂਦੀ, ਦੂਰ ਹੁੰਦੀ। ਤੇ ਬਾਕੀ ਠੀਕ ਆ, ਘਰੇ ਮਾੜਾ ਮੋਟਾ ਬਣਾਉਣੇ ਵਲੌਗ। ਤੇ ਹੁਣ ਚੱਲੀਏ ਇੱਕ ਵਾਰ ਪਿੰਡ ਨੂੰ ਪਹੁੰਚੀਏ। ਲੈ ਵੀ, ਕੱਪੜੇ ਕੁਪੜੇ ਲਾਹੀਏ ਆਉਂਦਿਆਂ ਸਾਰ। ਸੁੱਕਣੇ ਪਾਏ ਪਏ ਆ, ਸੁੱਕੇ ਪਏ ਆ ਤੇ ਸੜਦੇ ਪਏ ਆ ਹੁਣ ਤਾਂ। ਤੇ ਬਾਕੀ ਜਵਾਕ ਚੱਲੜ ਆਪਣਾ ਸਾਰਾ ਪਿਆ, ਮੈਨੂੰ ਲੱਗਦਾ ਉੱਧਰ ਏਸੀ 'ਚ ਚਾਚੇ ਕੇ ਘਰ ਵੱਲ। ਤੇ ਆਪਣਾ ਕੂਲਰ ਜਿੰਦਾਬਾਦ। ਚੱਕੋ, ਪੱਖਾ ਚੱਲੀ ਜਾਂਦਾ। ਅੱਜ ਤਾਂ ਲੇਟ ਹੋ ਗਿਆ ਹੋਰ ਵੀ, 2 ਵਜੇ ਚ 10 ਮਿੰਟ ਰਹਿ ਗਏ। ਚਲੋ, ਆਈ ਪਰੀ ਜਵਾਕ ਸਕੂਲੋਂ ਆਉਣ ਵਾਲੀ ਆ। ਕਰੀਏ ਆਰਾਮ ਨਹਾ ਨੂਹ ਕੇ। ਲੈ ਵੀ ਨਹਾ ਨੂਹ ਕੇ ਆ ਗਏ ਆ ਤੇ ਘੱਟੋ ਘੱਟ ਵੀ ਆਹ ਜਿਹੜੀ ਸ਼ਰਟ ਆ ਨਾ, ਲਓ ਵੀ ਸਾਡੇ ਜਵਾਕ ਵੀ ਆ ਗਏ। ਆ ਗਏ ਕਿਵੇਂ? ਲਓ ਵੀ ਜਵਾਕ ਵੀ ਆ ਗਏ। ਹਾਂ, ਕਿਵੇਂ? ਮੰਮਾ ਉੱਧਰ ਹੈ, ਉੱਥੇ ਚਲੇ ਜਾਓ ਏਸੀ, ਠੀਕ ਹੈ। ਲੈ ਮੰਮਾ ਵੀ ਤੇਰੀ ਆ ਗਈ। ਸਨੀ ਵੀ ਉਹਦੇ ਬੱਗੀ ਤੇ ਆਇਆ।
ਜਹਾਜ਼ ਲੰਘਾ ਨੀਵਾਂ ਹੋ ਕੇ ਬਾਹਲੀ ਆਵਾਜ਼। ਤੇ ਮੈਂ ਕਹਿਣ ਲੱਗਿਆ ਸੀ ਵੀ ਇਹਨੂੰ ਨਾ ਘੱਟੋ ਘੱਟ ਚੌਥਾ ਦਿਨ ਹੋ ਗਿਆ, ਮੈਂ ਆਪ ਹੀ ਸਰਫ ਚੋਂ ਕੱਢ ਦਿੰਦਾ ਕੱਪੜੇ। ਤੇ ਹੁਣ ਘਰੋਂ ਧਵਾਈਏ ਚੰਗੀ ਤਰ੍ਹਾਂ ਸਾਬਣ ਸੁਬਣ ਲਵਾ ਕੇ ਸਰਫ 'ਚ, ਤੇ ਨਹੀਂ ਤਾਂ ਫਿਰ ਖੁਰਕ ਜਿਹੀ ਆਉਣ ਲੱਗ ਜਾਣੀ ਆ ਪਿੰਡੇ ਤੇ, ਨਿਕਲ ਆਉਂਦੀ ਹੁੰਦੀ ਆ ਫਿਰ ਪਿੱਤ ਜਿਹੀ। ਮਿੱਟੀ ਮੁੱਟੀ ਵਿੱਚ ਹੁੰਦੇ ਤੇ ਮਿੱਟੀ ਹੁੰਦੀ ਹੈ ਖਰਾਬ ਜਿਹੀ ਝੋਨੇ ਵਾਲੀ ਬਾਹਲੀ, ਉਹਦੇ ਕਰਕੇ ਘਰੋਂ ਧਵਾਉਣੇ ਆ ਇਹ ਕੱਪੜੇ, ਕੱਲ੍ਹ ਨੂੰ ਹੋਰ ਕੋਈ ਪਾ ਕੇ ਜਾਊਂਗਾ।
ਤੈਨੂੰ ਕਿੰਨਾ ਪਿਆਰ ਕਰਦੀ, ਤੂੰ ਇਹਨੂੰ ਮਾਰੀ ਜਾਂਦੀ। ਮੈਂ ਕਿਦੋਂ ਮਾਰਾਂ? ਹਾਂ, ਇਹਨੇ ਮਾਰਿਆ। ਮੈਂ ਇਹ ਵੀ ਕਹਿੰਦੀ ਹੈ ਵੀ ਆਪਾਂ ਸੌਰੀ ਮੰਗ ਲਈ ਹੈ। ਸੌਰੀ ਮੰਗ ਲਈ। ਰਾਤ ਆਪਾਂ ਖੇਡਾਂਗੇ ਚੰਗਾ। ਤੁਹਾਡੇ ਘਰ ਟੀਵੀ ਵੇਖਾਂਗੇ। ਹਾਂ, ਟੀਵੀ। ਨਹੀਂ, ਉਹ ਭਾਈ ਜੀ ਕਿਦੋਂ ਜਾਵਾਂਗੇ?
ਚੱਲ ਆ ਜਾ।
ਨਹੀਂ।
ਆ ਚੱਲੀਏ।
ਨਹੀਂ।
ਵਿੱਚ ਨਹੀਂ ਵੜਨਾ ਥੱਲੇ। ਤੇ ਮਾੜਾ ਹਿਸਾਬ ਨਾਲ ਖੇਡਣਾ ਚੰਗਾ, ਆਇਆ ਵੀ ਫਿਰ ਛੇਤੀ। ਚਲੋ, ਜਵਾਕਾਂ ਦੀ ਪੈ ਗਈ ਲੜਾਈ ਤੇ ਮੈਂ ਇਧਰ ਪਰੀ ਨੇ ਮੈਨੂੰ ਸ਼ਿਕਾਇਤ ਲਾਈ ਤੇ ਮੈਂ ਇਹਨਾਂ ਦਾ ਫੈਸਲਾ ਕਰਾਉਣ ਆਇਆ। ਐਵੇਂ ਹੀ ਜਵਾਕਾਂ ਨੂੰ ਪਤਾ ਨਹੀਂ ਕੀ ਲੱਗਦਾ, ਏਡੀ ਵੱਡੀ ਗੱਲ ਵੀ ਨਹੀਂ ਹੁੰਦੀ। ਹਾਂਜੀ ਗਾਇਸ, ਪੂਦਨੇ ਦੇ ਸੀਜ਼ਨ ਦਾ ਹਿਸਾਬ ਕਿਤਾਬ ਹੋ ਚੁੱਕਿਆ ਤੇ ਉਹਦੀ ਵੀਡੀਓ ਵੈਸੇ ਬਣਾਵਾਂਗੇ ਕੱਲ੍ਹ ਨੂੰ। ਤੇ ਉਸ ਤੋਂ ਪਹਿਲਾਂ ਜਿਹੜਾ ਆਹ ਦੇਖੋ, ਬਣਦੀ ਪਈ ਹੈ ਆਲੂਆਂ ਦੀ ਸਬਜ਼ੀ। ਤੇ ਮੈਂ ਕਰਨ ਲੱਗਿਆ ਮਾੜਾ ਨਾ ਆਹ ਲੈ ਆਈਏ ਮੱਝਾਂ ਵਾਸਤੇ ਨਾ, ਲੈ ਕੇ ਆਈਏ। ਆ ਹੋ ਜਾ ਆ ਖ਼ਤਮ ਹੋ ਜਾਣਾ ਅੱਜ, ਅੱਜ ਤਾਂ ਨਹੀਂ, ਮਤਲਬ ਕੱਲ੍ਹ ਨੂੰ ਹੋ ਜਾਊਗਾ। ਤੇ ਇੱਕ ਪੰਡ ਹੋਰ ਇੱਥੇ ਮਾਰੀਏ ਤੇ ਧੂਣਾ ਧਾਣਾ ਲਾਇਆ ਕਰਾਂਗੇ ਇੱਥੇ। ਉਹ ਮੱਛਰ ਜਿਹਾ ਵਧੀਆ ਉੱਡ ਜਾਂਦਾ, ਤੁਹਾਨੂੰ ਪਤਾ ਹੀ ਆ ਵੈਸੇ ਤਾਂ ਵੀਡੀਓ ਬਣਿਆ। ਆਹ ਬਲਬ ਜਿਹੜਾ ਨਾ ਓਨਾ ਨਹੀਂ ਕੰਮ ਕਰਦਾ ਜਿੰਨਾ ਇਹਨੂੰ ਕੰਮ ਕਰਨਾ ਚਾਹੀਦਾ। ਆਹ ਚੱਕੀਏ ਪੱਲੜ, ਪੰਡ ਹੋਰ ਖਿੱਚ ਕੇ ਲਿਆਈਏ। ਅੱਜ ਤਾਂ ਕਾਲੀਆਂ ਕਾਲੀਆਂ ਲੱਗਦੀਆਂ ਪਈਆਂ, ਨਵਾ ਨਵੂ ਕੇ ਬੰਨ੍ਹੀਆਂ ਹੋਈਆਂ। ਠੀਕ ਹੈ, ਇੱਕ ਪੰਡ ਲੈ ਕੇ ਆਂਦੀ ਆ। ਤੇ ਮੱਝਾਂ ਦੀ ਤਾਂ ਨਾ ਮੈਨੂੰ ਬਾਹਲੀ ਫਿਕਰ ਜਿਹੀ ਬਾਹਲੀ ਰਹਿੰਦੀ ਆ ਵੀ ਇਹਨਾਂ ਨੂੰ ਨਵਾ ਨਵੂ ਕੇ ਚੰਗੀ ਤਰ੍ਹਾਂ ਤੇ ਕੂਲਰ ਲਾਇਆ ਹੋਵੇ ਤੇ ਮੱਛਰਦਾਨੀ ਵੀ ਲਾਈ ਹੋਵੇ। ਇਹਨਾਂ ਨੂੰ ਵੇਖ ਕੇ ਨਾ ਦਿਲ ਜਿਹਾ ਬਾਹਲਾ ਖਰਾਬ ਹੁੰਦਾ। ਇਹ ਮੇਰੇ ਹਵਾਲੇ ਵਿੱਚ ਨਹੀਂ ਹੈਗੀਆਂ ਵੈਸੇ, ਪਰ ਫਿਰ ਵੀ ਮੈਂ ਜਿੰਨਾ ਕੁ ਹੋਵੇ ਮੈਂ ਕਰੀ ਜਾਂਦਾ ਹੁੰਦਾ। ਮੱਝਾਂ ਨੂੰ ਨਾ ਇੰਨੀ ਤਕਲੀਫ ਜਿਹੀ ਵਿੱਚ ਵੇਖਣਾ ਮੈਨੂੰ ਪਸੰਦ ਨਹੀਂ ਗਾ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ। ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਕਰੋ ਲਾਈਕ, ਤੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਓਕੇ।